ਜੀਤ ਭੈਣ ਆਪ ਤਾਂ ਖਾਂਦੀ ਦੁੱਧ ਮਲਾਈਆਂ, ਆਪਣੇ ਪ੍ਰਾਹੁਣੇ ਨੂੰ ਦਿੰਦੀ ਖੱਟੀ ਲੱਸੀ। ਹਾਏ ਕਾਲਜੇ ਵਰਗੀ ਲੱਸੀ, ਹਾਏ ਕਾਲਜੇ ਵਰਗੀ ਲੱਸੀ, ਹਾਏ ਕਾਲਜੇ ਵਰਗੀ।
ਲੋ ਜੀ ਬਾਈ।
ਚੱਲ।
ਹਾਂਜੀ ਭਾਬੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਭਾਬੀ ਜੀ।
ਨਾਨਕੇ ਮੇਲ ਨੇ ਆਉਣਾ ਜੀ, ਉਹਦੇ ਲਈ ਅਸੀਂ ਗੁੱਥਲੀਆਂ ਤਿਆਰ ਕਰ
ਕੁੜੀਆਂ ਪਿਆਰ ਕਰਦੀਆਂ।
ਵਾਹ ਜੀ ਵਾਹ।
ਗੁੱਥਲ ਕੁੜੀਆਂ ਕੁੜੀਆਂ ਕਹਿਣਾ।
ਪੂੜੀਆਂ।
ਪੂੜੀਆਂ ਤਿਆਰ ਕਰਦੀ ਐ।
ਆ ਜਾ ਪੁੱਤ ਉਰੇ ਆ, ਮੇਰੀ ਗੱਲ ਸੁਣ।
ਪੂੜੀਆਂ ਕਿਲੋ ਜਾਂ ਬਾਈ ਗੁੱਥਲੀਆਂ ਕਿਲੋ?
ਸਗਨਾਂ ਦੀਆਂ ਗੁ- ਗੁਥਲੀਆਂ।
ਗੁੱਥਲੀਆਂ।
ਹਾਂ, ਸਣੀਆਂ ਸਗਨਾਂ ਦੀਆਂ।
ਨਾ ਨਾ ਠੀਕ ਹੈ।
ਸਗਨਾਂ ਦੀ ਗੁਥਲੀਆਂ।
ਇਹ ਬਾਪੂ ਦੋ ਦੋ ਲੱਡੂ ਖਾ ਲੋਗੇ ਕਿ ਸ਼ਗਰੇ ਹੁੰਦਾ ਨਾਨਕੇ?
ਹਾਂ, ਖਾਉਂਗੇ, ਤੇਰੇ ਸਾਹਮਣੇ ਖਾਉਂਗੇ।
ਇਹ ਸਗਨੇ ਹੁੰਦਾ ਹੀ ਆਪਣੇ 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 ਪਾਸਾਂ 'ਚ ਪਾ ਲੈਣੇ ਆ।
ਨਾ ਪੈਸੇ ਵੀ ਦਊਂਗੇ ਪੁੱਤ।
ਹੈਂ?
ਪਾਸਾਂ 'ਚ ਕਾਹਤੇ ਹੁਣ ਪੈਸੇ ਲਈ ਜਾਣੇ, ਲੱਡੂ ਸਾਡੇ ਵਾਪਸ ਆਈ ਜਾਣੇ।
ਪੈਸੇ ਵੀ ਦਊਂਗੇ ਉਧਰ ਨਾਨੀ। ਨਹੀਂ ਨਹੀਂ, ਨਾਨੀ ਕਹਿੰਦੀ ਪੈਸੇ ਵੀ ਦਊਂਗੇ।
ਨਾ ਨਾ ਠੀਕ ਹੈ।
ਪੈਸੇ ਵੀ ਦੇਣੇ ਨਾਲ ਨਾ, ਲੱਡੂ ਸਾਡੇ ਵਾਪਸ ਸਾਡੇ ਪਾਈ ਜਾਣੇ।
ਆ ਲੈ, ਮੈਨੂੰ ਲੱਗਦਾ ਇਹ ਤਾਂ ਲੱਡੂ ਹੁਣੇ ਵਾਪਸ ਕਰਨ ਨੂੰ ਫਿਰਦੀ ਆ।
ਆ ਸਾਡੇ ਸਾਡੇ ਵਾਪਸ ਆਈ ਜਾਣੇ।
ਨਹੀਂ, ਇਹਦੀ ਨੀਤ ਨਹੀਂ ਹੈਗੀ।
ਕਿਉਂ? ਸਾਡੇ ਸਾਡੇ ਕੋਲੇ ਆਉਣੇ ਕੁੜੀਆਂ।
ਨਾ ਨਾ ਠੀਕ ਹੈ।
ਇਹਦੀ ਨੀਤ ਨਹੀਂ ਹੈਗੀ ਲੱਡੂ ਦੇਣ ਦੀ।
ਮੈਂ ਤਾਂ ਨਾਨੀ
ਇਹ ਉਹ ਇੱਕ ਗੱਲ ਦੇਖੋ, ਖੜ ਜਾ ਖੜ ਜਾ।
ਨਾਨਕੇ ਲੱਡੂ ਲੱਡੂ ਕਰਦੇ, ਨਾਂ ਨੂੰ ਲੱਡੂ ਦੇ ਦਿਓ।
ਇਹ ਸੁਣ, ਇਹ ਕਿੰਨੀ ਸਲਿਮ ਹੋ ਗਈ ਕੁੜੀ।
ਕੋਈ ਨਹੀਂ।
ਹਾਂ ਨਾ ਪਰ ਫਰਕ ਹੈ, ਫਿੱਟ ਹੋ ਗਏ
ਖਾਦੇ ਸੀ ਲੱਡੂ, ਜੰਮੇ ਸੀ ਲੱਡੂ, ਦਾਦੋ ਖਰਾ ਬਣ ਕੇ ਨੇ ਜਸਮੀਨ ਤੇਰੀਆਂ ਨਾਲ।
ਤੈਂ ਕਾ ਦੇਖ ਲਈ, ਮੈਂ ਝੂਠੋ ਆ ਗਈ। ਇਹ ਆਹਰੀ ਵਿਆਹ ਕਰਾਉਂਦਾ ਇੱਕ।
ਬਾਈ, ਪਤਾ ਨਹੀਂ ਪੰਪ ਹੈ, ਪਤਾ ਨਹੀਂ।
ਨੀ ਮੰਮੀ, ਨਾ ਬੋਲ।
ਭਾਈ, ਅਸੀਂ ਆਪਣੇ ਰਿਸ਼ਤਾ ਕਰਾਉਣਾ ਜੇ ਕਿਸੇ ਦਾ ਕੁੜੀ ਹੈ।
ਮੰਮੀ, ਨਾਨਕੇ ਦੀ ਆਉਂਦੀ।
ਆ ਦੇਖੋ ਨਾਨੀ ਬੈਠੀ, ਨਾਨੀ ਬੈਠੀ।
ਨੀ ਚੁੱਪ ਕਰ ਜਾ।
ਇਹ ਨਾ ਨਾਨਕੀਆਂ ਦੀ ਬੜੇ ਫਕੀਰੀ ਬੋਲੇ, ਇਹ ਨਾ ਨਾਨਕੀਆਂ ਦੇ ਮੂੰਹ ਚੌੜੇ ਢਿੱਡ ਬੋਲੇ।
ਨਾਨਕੀਆਂ ਉਹ ਦੇਸ ਤੇ ਆਈਆਂ ਜਿੱਥੇ ਅੰਬ ਬਿਨਾ, ਇਹਨਾਂ ਦੀ ਸਾਰੀਆਂ ਦੀ ਬਾਂਦਰ ਵਰਗੀ ਬੁੱਧੀ ਉੱਤੇ ਰੰਗ।
ਉਹ ਗਾਈਏ ਨੀ, ਉਹ ਗਾਈਏ ਜਿਹੜੀ ਮਾਸੀ ਨੇ ਸਿਖਾਈ ਆ। ਨਾਨਕੀਆਂ ਉਸ ਦੇਸ ਤੇ ਆਈਆਂ ਜਿੱਥੇ ਅੰਬ ਵੀ ਨਾ, ਇਹਨਾਂ ਦੀ ਬਾਂਦਰ ਵਰਗੀ ਬੂਥੀ, ਮੂੰਹ ਚ ਦੰਦ ਵੀ ਨਾ।
ਨਾਨੀ ਐ।
ਯਾਰ
ਆ ਕਿਹੜੇ ਕਿਹੜੇ ਰਹਿ ਗਏ ਆ?
ਤਾਂ ਨਕਲੀ ਆ, ਅਸਲੀ
ਨਕਲੀ ਨਹੀਂ, ਅਸਲੀ ਆ।
ਇਹ ਤਾਂ ਨਕਲੀ ਨੇ। ਨਾਨੀ ਬਦਾਮ ਖਾ ਕੇ ਦਿਖਾਵੇ ਤਾਂ ਮੰਨੀਏ।
ਹਾਂ ਲਿਆ
ਜਾ ਫੜਾ ਬਦਾਮ।
ਆ ਲੈ ਦੇ।
ਲਿਆ,
ਲਿਆ ਬਦਾਮ ਚੱਕ ਕੇ।
ਅੱਜ ਬਤਾ ਦੇ।
ਅੱਜ ਬਦਾਮ ਦੇ ਦੋ ਕਰ ਦੇਣੇ ਗੱਬੇ ਤੇ।
ਨਾ ਐ ਕਰ, ਖਰੋਟ ਲੈ ਕੇ ਆਉਂਦੇ ਆ।
ਨਾਲੇ ਨਾਲੇ ਫਰੋਟ।
ਖਰੋਟ।
ਆ ਆਦਾ ਤੂੰ ਮੈਨੂੰ ਜਾਇਜ਼ ਕਰਦੀ ਆ ਬਈ।
ਇਹ ਨਾ, ਇਹਨਾਂ ਨੇ ਆਪਾਂ ਕੁਝ ਵੀ ਕਹਿ ਸਕਦੇ।
ਇਹ ਮੈਂ ਤਾਂ ਉਹ ਕਹਿੰਦੀ ਵੀ ਖਰੋਟ ਲੈ ਕੇ ਆਉਂਦੇ ਆ।
ਮੈਂ ਤੋੜਦੀ ਆ।
ਭਾਬੀ ਉਹ ਕਿੱਥੇ ਆ ਗਏ
ਨਹੀਂ ਯਾਰ, ਇਹ ਸਾਡਾ ਬੰਦਾ ਹੈ।
ਲੈ ਬੀਬੀ ਹੋਰ।
ਹਾਲੇ ਤਾਂ ਤੁਰਨਾ
ਤੁਹਾਡੇ ਭਾਈ? ਨਹੀਂ
ਇਹ ਜੀਤਾ
ਤੁਰਨਾ ਤੁਰਨਾ।
ਕਿੱਥੇ ਕਾ ਤੁਰਨਾ?
ਜ਼ਿਆਦਾ ਹੋ ਉਰੇ
ਅਛਰਾ ਆਉਂਗਾ ਅੱਜ ਅਛਰਾ।
ਖੜ ਜਾ।
ਹਾਲੇ ਤਾਂ ਤੁਰਨਾ ਉਹਨਾਂ ਨੇ।
ਖਾਣਾ ਖਾਇਆ ਹੀ ਪਰਾਤ ਲਿਆ ਦੇ ਪਰਾਤ।
ਇਹ ਮਾਸੀ ਆ ਗਈ।
ਇਹ ਮਾਸੀ ਆਈ, ਮਾਸੀ ਆਈ, ਕੀ ਕੁਝ ਲਿਆਈ, ਕੀ ਕੁਝ ਲਿਆਈ।
ਮਾਸੀ ਆਈ, ਕੀ ਕੁਝ ਲਿਆਈ? ਬੋਲਿਆ ਕੋਕਿਆ ਟੰਗਾਂ ਵਿੱਚ ਸ਼ਰੀਕੇ ਦੇ, ਪੋਰਾ ਪੋਰਾ ਬੰਦਾ ਵਿੱਚ ਸ਼ਰੀਕੇ ਦੇ, ਪੋਰਾ ਪੋਰਾ ਬੰਦਾ ਵਿੱਚ ਸ਼ਰੀਕੇ ਦੇ।
ਲੈ ਬਾਈ।
ਚਾਚਾ ਚਾਚੀ ਆਈ, ਚਾਚੀ ਆਈ, ਕੀ ਕੁਝ ਲਿਆਈ? ਕੀ ਕੁਝ ਲਿਆਈ? ਬੋਕਿਆ ਟੰਗਾਂ ਵਿੱਚ ਸ਼ਰੀਕੇ ਦੇ, ਪੋਰਾ ਪੋਰਾ ਬੰਦਾ ਵਿੱਚ ਸ਼ਰੀਕੇ ਦੇ।
ਲਿਆਈ ਲੋਕ ਦੀਆਂ ਟੰਗਾਂ ਹੈ।
ਭਾਈ
ਭੂਆ ਆਈਆਂ, ਭੂਆ ਆਈਆਂ, ਕੀ ਕੁਝ ਲਿਆਈ, ਕੀ ਲਿਆਈਆਂ ਛਾਪਾ ਛੱਲੇ ਵਿੱਚ ਸਰੀਕੇ ਦੇ, ਹੋ ਗਈ ਬੱਲੇ ਬੱਲੇ ਵਿੱਚ ਸਰੀਕੇ ਦੇ, ਹੋ ਗਈ ਬੱਲੇ
ਭਾਈ ਮਨਪ੍ਰੀਤ ਆਪ ਤਾਂ ਖਾਂਦੀ ਦੁੱਧ ਮਲਾਈਆਂ, ਵੀਰ ਨੂੰ ਦੰਦੀ ਖੱਟੀ ਲੱਸੀ। ਹਾਏ ਕਾਲਜੇ ਵਰਗੀ ਲੱਸੀ, ਹਾਏ ਕਾਲਜੇ ਵਰਗੀ ਲੱਸੀ, ਹਾਏ ਕਾਲਜੇ ਵਰਗੀ ਲੱਸੀ, ਕਾਲਜੇ ਵਰਗੀ ਲੱਸੀ, ਹਾਏ ਕਾਲਜੇ।
ਚਲੋ ਭਾਈ, ਸਾਰੇ ਬਤਵੇ ਲੱਗ ਗਏ।
ਬਲਜੀਤ ਭੈਣ ਆਪ ਤਾਂ ਖਾਂਦੀ ਦੁੱਧ ਮਲਾਈਆਂ, ਆਪਣੇ ਪ੍ਰਾਹੁਣੇ ਨੂੰ ਦੰਦੀ ਖੱਟੀ ਲੱਸੀ। ਹਾਏ ਕਾਲਜੇ ਵਰਗੀ ਲੱਸੀ, ਹਾਏ ਕਾਲਜੇ ਵਰਗੀ ਲੱਸੀ, ਹਾਏ ਕਾਲਜੇ ਵਰਗੀ ਲੱਸੀ। ਸ਼ਾਮ ਨੂੰ ਵੀ ਨੱਚਣਾ ਮੈਂ ਬਾਈ।
ਹਾਂ ਬਸ, ਜ਼ੋਰ ਲੱਗ ਗਿਆ ਜ਼ੋਰ।
ਇਹਨਾਂ ਦੀ ਪਰਾਤ ਹੈਗੀ, ਪਰਾਤ ਪਰਾਤ।
ਵਿੱਕੀ ਦੀ ਬਹੂ ਬੈਠੀ।
ਖੁਸ਼ੀ ਕਹਿੰਦੇ ਖੁਸ਼ੀ।
ਦਰਾਣੀ ਦਰਾਣੀ ਨੱਚੀ ਤਾਂ ਹੀ ਜਠਾਣੀ ਕੁੱਟੀ।
ਬਾਈ ਅੱਜ ਹੈਗਾ ਇਹ ਮੇਲ ਵਾਲਾ ਦਿਨ ਤੇ ਤਿਆਰੀ ਬਾਈ ਪੂਰੀ ਚੱਲਦੀ ਹੈ।
ਪੂਰੀ ਪੂਰੀ।
ਪਕੌੜੇ ਛਕਲੇ ਪੂਰੀ, ਪਕੌੜਾ ਚੱਲਦਾ ਬਾਈ ਐਨ ਪੂਰਾ।
ਛਕ ਲਏ ਛਕ ਲਏ,
ਸਾਰੇ ਟੌਰਾਂ ਸ਼ੌਰਾਂ ਕੱਢ ਕੇ ਵਿਹਲੇ ਹੋ ਕੇ ਰੈਡੀ ਹੋ ਕੇ ਆਏ ਵੇ ਆ।
ਰੈਡੀ ਹੋ ਗਏ।
ਘਰ ਦਾ ਵਿਆਹ ਕਰਦਾ ਹੀ ਆ ਪੂਰੀ ਕਿ ਨਹੀਂ?
ਘਰ ਦੇ ਹੀ ਘਰ ਦੇ ਹੀ ਆ, ਸਹੀ ਗੱਲ ਆ।
ਜਦ ਮਰਜੀ ਆਇਆ ਜਦ ਮਰਜੀ ਚਲੇ ਜਾ, ਮੌਜ ਵੀ ਹੈ ਬਾਈ।
ਹਾਂ, ਪਿੰਡ ਵਰਗੀ ਮੌਜ ਨਹੀਂ ਹੈਗੀ।
ਉੱਪਰ ਪਾਏ ਮਕਾਨ ਦਾ ਵੀ ਬਹੁਤ ਫਾਇਦਾ ਹੈ, ਹੇਠਾਂ ਖਾਣ ਪੀਣ ਨੂੰ, ਉੱਪਰ ਬੈਠਣੇ ਨੂੰ।
ਹਾਂ, ਉਹੀ ਤਾਂ ਮੈਂ ਤੁਹਾਨੂੰ ਦੱਸਦਾ, ਜਿਹੜੇ ਹਿਸਾਬ ਨਾਲ ਮਤਲਬ ਹੇਠਾਂ ਜੇ ਮਾਰੋ ਫੇਰ ਨਹੀਂ ਤਾਂ ਪੂਰਾ ਹੋਣਾ।
ਹੂੰ
ਉਹ ਹੇਠਾਂ ਹਾਲ ਆਪਣਾ ਖਾ ਕੇ ਬੰਦਾ ਉੱਪਰ ਚੜੀ ਜਾਂਦਾ।
ਹਾਂ, ਸਿਸਟਮ ਵਧੀਆ ਸਾਰਾ ਹੀ।
ਹਾਂ,
ਤੇ ਸਾਰੇ ਹੀ ਆਪਣੇ ਵੀਰ ਵੀ ਆਏ ਪਏ ਭਾਈ। ਅਸੀਂ ਟੈਂਟ ਕੰਨੀ ਗੇੜਾ ਮਾਰਨ ਆਏ ਤੇ ਟੈਂਟ ਵਾਲੇ ਨੇ ਬਾਈ ਟਰਸਟ ਲਾਤੀ ਆਪਣੀ, ਦੇਖੋ ਸੈਂਟਰ 'ਚ।
ਇੰਨੇ
ਬਾਕੀ ਇਹਨਾਂ ਨੇ ਜਿਹੜੀ ਸਾਈਡਾਂ ਪਰ ਉਹ ਹੈ ਉਹ ਕਰ ਜਾਣੀ।
ਉਹ ਸੀਲਿੰਗ ਸਾਈਡਾਂ ਵਾਲੀ ਲਾਉਣੀ ਨੇ ਇਹਨਾਂ ਨੇ।
ਹੂੰ
ਉਹ ਉੱਥੇ ਗੱਬੇ ਲਾਉਂਗੇ, ਉਹ ਪਰਲੀ ਸਾਈਡ ਪਾਈਪਾਂ ਲਾਈਆਂ ਹੋਈਆਂ ਜਿਹੜੀਆਂ।
ਕਹਿੰਦੇ ਉਹ ਸਾਹਮਣੇ ਖਾਣੇ ਪੀਣੇ ਵਾਲਾ ਪੂਰੀ।
ਹਾਂ, ਉੱਧਰਲੀ ਸਾਈਡ
ਬਾਕੀ ਪਤਾ ਲੱਗੂਗਾ ਹੁਣ ਲੱਗੇ ਤੇ ਪਤਾ ਲੱਗੂਗਾ, ਗੈਸ ਨਹੀਂ ਲਾਉਣਾ ਹੈਗਾ
ਲੱਗੇ ਤੇ ਪਤਾ ਲੱਗੇ, ਦੱਸਦੇ ਹੈ ਨਹੀਂ, ਮੱਲੇ ਮੱਲੇ ਕਰੀ ਜਾਂਦੇ।
ਨਾ। ਮੈਂ ਇਹਨੂੰ ਦਿਖਾ ਗਿਆ ਬਾਈ ਸਾਰੇ ਕੱਲ ਫੋਟੋਆਂ ਵੀ ਆਹ ਸਿਸਟਮ ਲੱਗਣਾ ਹੈ।
ਅੱਛਾ, ਹਾਂ,
ਕਹਿੰਦਾ ਵੀਰੇ ਅੱਜ ਇੱਕ ਸਾਨੂੰ ਹੋਰ ਵਿਆਹ ਏ, ਉੱਥੇ ਤੇ ਜਾ ਕੇ ਫਿਰ ਅਸੀਂ ਸ਼ਾਮ ਨੂੰ ਆ ਕੇ ਫਟਾਫਟ ਲਾ ਜਾਣਾ, ਬੰਦੇ ਕਹੀ ਸਾਡੇ ਕੋਲ ਕਿ ਨਹੀਂ।
ਅੱਛਾ, ਹਾਂ, ਬਸ ਫਿਰ ਤਾਂ ਹੀ ਟਿਕੇ, ਤਾਂ ਹੀ ਟਿਕੇ ਵੇ ਉਹ।
ਹੂੰ ਕੰਮ ਨਿਬੜਦਾ ਹੀ ਵਧੀਆ। ਚਲੋ ਬਾਈ
ਹਾਂ,
ਚੱਲੀਏ ਪੂਰੀ, ਹੁਣ ਦੇਖੀਏ ਸਿਸਟਮ ਉਧਰ।
ਉਹ ਉੱਥੇ ਵੀ ਉਹਨਾਂ ਦਾ ਸਮਾਨ ਸਮੂਨ ਲੱਗਿਆ ਵਾ ਹੋਣਾ ਟੈਂਟ ਟੁੰਟ ਦਾ, ਫਿਰ ਉਹ ਵੀ ਖੋਲ ਕੇ ਲਿਆਉਣੇ ਪੜਦੇ ਪੁੜਦੇ ਪੜਦੇ ਫਿਰ ਖੋਲਣੇ ਹੋਣਗੇ, ਇੰਨੇ ਕਿੱਥੇ ਆ ਗਏ।
ਹਾਂ ਪਰਦੇ ਪੁਰਦੇ ਉਧਰ ਤੇ ਇੱਧਰ ਲਿਆਉਂਗੇ, ਮੈਂ ਕਹਿੰਦਾ ਆ ਗਏ। ਹੂੰ ਹੂੰ
ਹੂੰ।
ਹਾਂ।
ਖਾ ਲੈ ਨਹੀਂ ਮੈਂ ਖਾ ਲਾ
ਇਹ ਬਾਈ ਦੂਏ
ਭਾਈ, ਵਿਆਹ ਵਾਲਾ ਲੱਡੂ ਖਿਲਾਉਣਾ ਚਾਹੀਦਾ ਪੂਰੀ ਨੂੰ, ਫੇਰ ਫਾਇਦਾ ਹੋਣਾ। ਪਕੌੜਿਆਂ ਦਾ ਨਹੀਂ ਹੈਗਾ ਹੈ, ਲੱਡੂ ਹੀ ਖਿਲਾ ਲੈਣਾ ਵਿਆਹ ਵਾਲਾ।
ਸਵਾਦ ਆ ਨਹੀਂ ਆਉਂਦਾ, ਲੱਡੂ ਵੀ ਖਿਲਾ ਦੇਣਾ। ਹਾਂ, ਇਹ ਵੀ ਗੱਲ ਸਹੀ ਹੈ।
ਹਾਂਜੀ ਹਾਂ ਹਾਂ ਸਹੀ ਗੱਲ ਹੈ ਬਾਈ। ਚਾਚਾ ਕਹਿੰਦਾ ਹੁਣ ਟਾਈਮ ਗਿਆ ਲੱਡੂ ਖਾਣੇ ਵਾਲਾ, ਅੱਗੇ ਦਸ ਦਸ ਵੀ ਖਾ ਲੈਂਦੇ, ਹੁਣ ਇੱਕ ਵੀ ਨਹੀਂ ਖਾ ਹੁੰਦਾ। ਸਹੀ ਗੱਲ ਹੈ। ਕਿੰਨੇ ਖਾ ਜੂਗਾ ਲੱਡੂ? ਕਿੰਨੇ ਖਾ ਜੂਗਾ? ਹੁਣ ਨਹੀਂ ਖਾ ਹੁੰਦੇ। ਨੇੜੇ ਆ ਸੁਣੀ।
ਕਿਆ ਕਹਿਣਾ ਤਾਂ ਅਮਨੇ ਦਾ?
ਹੁਣ ਤਾਂ ਅਮਨੇ ਦਾ ਲੱਡੂ ਖਾਣ ਦਾ ਟਾਈਮ ਹੈ।
ਸਹੀ ਗੱਲ ਹੈ, ਮੰਨਦਾ ਨਹੀਂ ਨਾ, ਬਾਅਦ ਚੋਂ ਪਛਤਾਊਗਾ ਨਾ, ਬਾਅਦ ਚੋਂ ਅੱਧਾ ਫੁੱਟੇ ਵਾਲਾ ਲੱਡੂ ਮਿਲਣਾ।
ਸਾਫ ਤਾਂ ਲੱਡੂ ਨਹੀਂ ਮਿਲਦਾ ਬਾਈ, ਸੱਚੀ ਗੱਲ ਹੈ।
ਆਪ ਤਾਂ ਨਹੀਂ ਮਿਲਦਾ ਬਾਅਦ। ਨਾਲ ਦੋ ਗੁਲਾਬ ਜਾਮੁਨ ਬਣਾਉਂਗੇ ਮੰਗਾਈਏ।
ਬਾਈ ਦੋ ਲੱਡੂ ਖਾਣੇ, ਇੱਕ ਨਹੀਂ ਖਾਣਾ ਹੈਗਾ।
ਦੋ ਖਾਣੇ ਕਹਿੰਦਾ ਨਿੰਮੇ ਭਾਈ, ਦੋ ਖਾਣੇ ਨੇ।
ਦੋ ਖਾਣੇ ਆ, ਖਾਂਦਾ ਨਹੀਂ ਹੈਗਾ। ਨਹੀਂ ਮੈਨੂੰ ਪਤਾ ਹੈ ਨਾ, ਨਿੰਮੇ ਗਿਆ ਨਹੀਂ ਹੈ।
ਡਰਦਾ ਹੈ ਨਾ, ਨਿੰਮੇ ਤੇ ਡਰਦਾ ਹੈ, ਤਾਂ ਹੀ ਨਹੀਂ ਖਾਂਦਾ।
ਹੈ
ਦੋ ਹੁਣ ਦੋ ਭਾਈ, ਅੱਜ ਇਹ ਦੋ ਲੱਡੂ ਖਾਣੇ ਨੂੰ ਮਿਲਦਾ।
ਬਸ ਓਏ। ਲਓ ਜੀ, ਇੱਕ ਦਿਨ ਲੇਟ ਹੋ ਗਏ। ਮਹਿੰਦੀ ਅੱਗੇ ਬਾਈ, ਅੱਗੇ ਹੋ ਗਈ।
ਇਹ ਮਹਿੰਦੀ ਅੱਗੇ ਪਿੱਛੇ ਹੋਈ ਹੋ ਜਾਣੀ ਹੁਣ।
ਹਾਂਜੀ ਮਾਸੀ, ਠੀਕ ਹੈ ਜੀ।
ਇਹ ਇਹ ਪਤਾ ਕਿਆ, ਇਹ ਇਹ ਜਾਗ ਲਾਉਣ ਵਾਲਾ ਕੰਮ ਹੈ।
ਜਾਗ ਲਾਉਣ ਵਾਲਾ।
ਹੁਣ ਇੱਕ ਦੇ ਹੱਥ ਨੂੰ ਲੱਗੀ, ਜਿਹੜੀਆਂ ਰਹਿੰਦੀ ਤੇ ਸਾਰੀਆਂ ਇੱਕ ਦੂਜੇ ਨੂੰ ਪਈ ਜਾਂਦੀਆਂ।
ਹਾਂਜੀ
ਮਹਿੰਦੀ ਕੀਪ, ਮਹਿੰਦੀ ਕੀਪ, ਮੈਂ ਕੀਪ ਤਾਂ ਰੋਪੜ ਤੇ
ਹਾਂ ਭਾਬੀ ਦੋ ਮਿੰਟ ਦੇ ਦੇ ਬਸ,
ਤੇਰਾ ਦੋ ਮਿੰਟ ਹੀ ਨਹੀਂ ਮੁੱਕਦੇ।
ਬਸ ਦੋ ਤੇ ਵੱਧ ਨਹੀਂ ਲੈਣੇ।
ਤੇਰਾ ਫਰਜ਼ ਤਾਂ ਉਹ
ਕਾਹਦਾ
ਕਿਆ ਹੋ ਗਿਆ?
ਉਹ ਸਮਾਨ ਚੁੱਕਣ ਦਾ ਉੱਥੇ।
ਕੋਈ ਨਹੀਂ, ਚੁਕਾ ਦਿੰਦਾ, ਚੁਕਾ ਦਿੰਦਾ।
ਮੈਨੂੰ ਪਤਾ ਹੀ ਨਹੀਂ ਤਾਂ ਹੈਗਾ, ਦੱਸਿਆ ਨਹੀਂ ਕਿਸੇ ਨੇ। ਬਾਈ ਸਾਡੇ ਨਿਆਣੇ ਲਾ ਤੇ ਕੰਮ ਇੱਧਰ।
ਉਹ ਬਾ ਵਧੀਆ ਬੰਨੇ ਬੈਠੇ ਆ।
ਹਾਂਜੀ ਠੀਕ ਹੈ ਜੀ।
ਹਾਂਜੀ ਹਾਂ, ਠੀਕ ਠਾਕ।
ਹਾਂ, ਕੰਮ ਜਿਹੜਾ ਮਹਾਰਾਜ ਦਾ ਸਰੂਪ ਸੀ, ਉਹਦੇ ਜਿਹੜੇ ਬਿਸਤਰੇ ਆ ਤੇ ਜਿਹੜਾ ਉਹਨਾਂ ਦਾ ਤਖਤ ਆ ਜਿਹਨਾਂ ਪਰ ਪਾਣੀ ਬਰਾਤ ਲਿਆਉਂਦਾ, ਹਾਂ, ਉਹ ਗੁਰੂ ਘਰ ਚ ਪੁੱਜਦਾ ਕਰ ਦੋ ਤੁਸੀਂ।
ਬਾਈ ਕਿਆ ਕੰਮ ਹੈ? ਹਾਂਜੀ ਹਾਂਜੀ, ਉਹ ਕੋਈ ਨਹੀਂ, ਉਹ ਕਰੇ ਜਾਂਦੇ ਆ, ਟਿਕਾਣੇ ਲਾ ਜਾਂਦੇ ਆ। ਨਾ ਨਾ ਠੀਕ ਹੈ,
ਹਾਂ, ਉਹ ਜ਼ਰੂਰੀ ਆ। ਬਾਕੀ ਥੱਲੇ ਥੱਲੇ ਵੀ ਧਿਆਨ ਰੱਖਣਾ ਤੁਸੀਂ ਸਾਰੇ ਕਾਸੇ ਦਾ।
ਓਕੇ ਹੈ,
ਹਾਂ, ਘੱਟਦਾ ਵਾਧਾ ਕੁਛ ਡੋਂਗਿਆਂ ਦੇ ਵਿੱਚ ਉਹਨਾਂ ਨੂੰ ਹਲਵਾਈਆਂ ਨੂੰ ਕਹਿ ਕੇ ਪਾਉਣਾ, ਜਿਹੜਾ ਜਾਂਦਾ ਕੋਈ ਰਿਸ਼ਤੇਦਾਰ ਸਾਕ ਸੰਬੰਧੀ ਉਹਨਾਂ ਨੂੰ ਮਠਿਆਈ ਦੇਣੀ, ਸਾਰਾ ਕੁਝ ਧਿਆਨ ਰੱਖਣਾ।
ਠੀਕ ਹੈ।
ਲੋ ਬਈ, ਬਹੁਤ ਕਮੈਂਟ ਆ ਰਹੇ ਸੀ ਵੀ ਜੱਗਾ ਨਹੀਂ ਦਿਖ ਰਿਹਾ।
ਮੈਂ ਹੁਣ ਤਾਂ ਲੱਗਿਆ ਬਾਈ, ਗੱਲ ਸੁਣ, ਮੈਂ ਖੱਟੀ ਜੀ ਬੁਲਾ ਲੇਜ ਕਰਾ ਖਲਾਇਆ ਇਹਨੇ ਆਪਣੇ ਝੱਗੀ ਜੀ ਬਾਈ ਭੱਜਿਆ, ਦੇਖ ਲੈ ਨਾ ਕਿ
ਹੁਣ ਤੈਨੂੰ ਮੈਨੂੰ ਆਇਆ ਦੱਸ, ਫੋਨ ਕਰਿਆ ਤਾਂ ਜੱਗੇ ਨੂੰ ਮੈਂ ਪੁੱਛ ਲਿਆ, ਜੇ ਤਾਂ ਨਾ ਕਰਿਆ ਹੋਵੇ।
ਠੀਕ ਹੈ। ਬੀਜੀ ਚੱਲਦਾ
ਇਹਦਾ ਕਹਿੰਦਾ ਸੋਨੇ ਟਰੈਕਟਰ ਆ ਜਾ, ਮੈਂ ਨਹੀਂ ਮੈਂ ਆਇਆ ਬਹੁਤ ਜ਼ਿਆਦਾ।
ਨਾ, ਬੀਜੀ ਚੱਲਦਾ।
ਕੱਲ ਸਵੇਰੇ ਅੱਠ ਵਜੇ ਪਾਣੀ ਛੱਡਿਆ।
ਆ ਇੱਕ ਗੱਲ ਹੈ, ਇਹ ਪਕੌੜਿਆਂ ਦਾ ਘੱਟ ਯਕੀਨ ਹੈ, ਇਹਦੇ ਆਉਣ ਤੇ ਪਹਿਲਾਂ ਸਟਾਲਾਂ ਚੱਲ ਗਿਆ, ਹੁਣ ਇਹ ਟਿੱਕੀਆਂ ਪਰੇ।
ਕੱਲ ਅੱਠ ਵਜੇ ਦਾ ਪਾਣੀ ਛੱਡਿਆ ਵਾ ਸਵੇਰ ਦਾ, ਰਾਤ ਪੰਜ ਵਜੇ ਤੱਕ ਭਰ ਕੇ ਆਇਆ। ਪੰਜ ਵਜੇ ਸਾਰੀ ਰਾਤ ਜਾਗਦਾ ਹੀ ਆ। ਪੰਜ ਵਜੇ ਦੇ ਬਾਅਦ ਜਦੋਂ ਜੜਾਂ ਪੱਟਣ ਚਲੇ ਗਿਆ।
ਐ ਟਿੱਕੀ ਵਾਲਿਆਂ ਕੋਲ ਤਾਂ ਸੋਹਣਾ ਇਕੱਠ ਹੋ ਗਿਆ।
ਹੂੰ, ਚੱਲ ਪਿਆ ਕੰਮ।
ਹਾਂ, ਚੱਲ ਪਿਆ।
ਜੱਗੇ ਵੀਰੇ ਦੀ ਅਸੀਂ ਖਾਤਰ ਸਪੈਸ਼ਲ ਕਰ ਰਹੇ ਹਾਂ। ਭਾਬੀ ਕਹਿੰਦੀ ਭਾਈ ਆਪਣੇ ਭਾਈਆਂ ਨੂੰ ਸਪੈਸ਼ਲ ਪੁੱਛ ਲਿਓ, ਇਸ ਕਰਕੇ ਹੁਣ ਖਿਲਾ ਰਹੇ ਹਾਂ ਸਪੈਸ਼ਲ।
ਹਾਂ
ਵੀਰੇ ਰੁੱਸੀ ਨਾ, ਜੇ ਕੋਈ ਚੀਜ਼ ਚੂਜ਼ ਰਹਿ ਗਈ ਆਪੇ ਬਣਾ ਕੇ ਖਾ ਲਈ।
ਹਾਂ,
ਆਹੋ।
ਚਲੋ ਬਾਈ, ਉੱਪਰ ਚੱਲਦੇ ਆ ਸਾਰੇ ਉੱਪਰ, ਤਾਂ ਹੀ ਖਾਲ ਜਾਂ ਖਾਲੀ ਹੋ ਗਿਆ, ਸਾਰੇ ਉੱਪਰ ਚਲੇ ਗਏ, ਬਾਕੀ ਇਹਨਾਂ ਨੇ ਵੀ ਪਹੁੰਚ ਜਾਣਾ। ਚਲੋ ਉੱਪਰ ਜਾ ਕੇ ਦਿਖਾ ਕੇ ਆਉਂਦਾ ਪਹਿਲਾਂ।
ਲਓ ਜੀ, ਕਹਿੰਦੇ ਵਿਆਹ ਵਾਲਿਆਂ ਦੇ ਘਰ ਤੇ ਬਾਅਦ ਮਾਪਾ ਮੂੰਹ ਘਰ ਆ ਗਿਆ। ਕਿਹਨੇ ਕੁੱਟਿਆ? ਹੈਂ?
ਦੀਦੀ ਨੇ।
ਕਹਿੰਦਾ ਮੈਨੂੰ ਦੀਦੀ ਨੇ ਹੱਥ ਫੇਰਤਾ। ਕਿਆ ਕਰੇ ਦੱਸ?
ਧੱਕਾ ਮਾਰਿਆ।
ਧੱਕਾ ਮਾਰਿਆ, ਗਿਰ ਗਿਆ ਤੂੰ। ਕਿੱਥੇ ਸੱਟ ਵੱਜੀ ਹੈ? ਹੈਂ?
ਉਹਦੇ।
ਗੋਡੇ 'ਤੇ ਸੱਟ ਵੱਜੀ। ਮੁੰਡਾ ਕਹਿੰਦਾ ਸਾਡਾ, ਕਹਿੰਦਾ ਦੀਦੀ ਨੇ ਧੱਕਾ ਮਾਰਿਆ। ਕੋਈ ਨਹੀਂ, ਜਾ ਕੇ ਦੀਦੀ ਨੂੰ ਪੁੱਛਦੇ ਆ ਵੀ ਪੰਮੋ ਨੂੰ ਕਾਹਤੇ ਕੁੱਟਦੀ ਹੈ। ਪੰਮੋ ਰਾਸ਼ਨ ਪਾਣੀ ਖਾ ਲਿਆ?
ਹਾਂ।
ਦੇਖਾਂ ਫੁੱਲ ਫੁੱਲ ਹੈਂ? ਭਾਈ ਭੈਣ ਚੱਲ ਦੱਸ ਗਿਆ ਕਿਆ ਹੋਇਆ ਜਾਂ ਰਿਸ਼ਤੇਦਾਰ ਨੂੰ ਦੱਸ ਕੇ ਕਿ ਮੈਨੂੰ ਕੁੱਟਿਆ ਜੀ।
ਧੱਕਾ ਮਾਰਿਆ।
ਹਰਮਨ।
ਹਾਂਜੀ।
ਭਾਈ ਆਹ ਤੇਰਾ ਕਿਆ ਲੱਗਦਾ ਪਹਿਲਾਂ ਦੱਸ।
ਭਾਈ।
ਭਾਈ ਉਹ ਜ- ਜਸ਼ਨ ਨੇ ਕੁੱਟਿਆ, ਲਾਂਬਾ ਲੈ ਕੇ ਆਇਆ, ਜਾ ਕੇ ਆ ਮਾੜਾ ਜਿਹਾ, ਰੋਂਦਾ ਹੀ ਆਇਆ।
ਲੈ, ਮੈਨੂੰ ਬੜਾ ਸਤਿ ਸ੍ਰੀ ਅਕਾਲ ਬੁਲਾਉਂਦਾ ਆ।
ਸਤਿ ਸ੍ਰੀ ਅਕਾਲ ਬੁਲਾ ਦੇ ਫਿਰ। ਕਾਹਤੇ ਬੁਲਾਵਾ? ਕਹਿੰਦਾ ਬੁਲਾ ਦੋ ਯਾਰ। ਗੁੱਸੇ ਆ? ਅੱਖਾਂ ਦਿਖਾਈ। ਖਾਸਾ ਕੁੱਟਿਆ ਵਾ ਲੱਗਦਾ, ਲਾਲ ਹੋਈਆਂ ਵੀ ਐ। ਕੋਈ ਨੀ, ਕੋਈ ਨੀ। ਦੇਖ ਲੈ, ਚੱਲ ਟੀਵੀ ਨੀ ਦੇਖਣਾ, ਕਾਕਾ ਸੁੱਤਾ ਪਿਆ ਏ। ਠੀਕ ਆ।